ਵਕਤ ਆ ਗਿਆ, ਵਕਤ ਆ ਗਿਆ ਪੰਜਾਬ ਦੇ ਲੋਕਾਂ ਨੂੰ, ਅਗਰ ਜਿਹੜੇ ਲੋਕ ਪੰਜਾਬ ਨੂੰ ਪਿਆਰ ਕਰਦੇ ਨੇ, ਖਾਸ ਕਰਕੇ ਸ਼ਹਿਰ ਦੇ ਵਰਗ ਦੇ ਲੋਕਾਂ ਨੂੰ ਮੈਂ ਕਹਿਣਾ ਚਾਹਾਂਗਾ, ਅਗਰ ਤੁਸੀਂ ਆਪਣਾ ਵਪਾਰ ਬਚਾਉਣਾ ਚਾਹੁੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਵੀ ਸਾਡੀ ਦੁਕਾਨਾਂ ਚੱਲਦੀਆਂ ਰਹਿਣ, ਤੁਹਾਡੀਆਂ ਫੈਕਟਰੀਆਂ ਚੱਲਦੀਆਂ ਰਹਿਣ, ਤਾਂ ਸਾਨੂੰ ਹੁਣ ਵਕਤ ਆ ਗਿਆ ਸਾਨੂੰ ਉਦਘੋਸ਼ ਲਗਾਉਣ ਦਾ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲੇ ਸੋ ਨਿਹਾਲ ਦਾ ਉਦਘੋਸ਼ ਲਗਾਉਣ ਦਾ ਟਾਈਮ ਆ ਗਿਆ ਵੀ ਅਸੀਂ ਉਦਘੋਸ਼ ਲਗਾਈਏ ਇਹਨਾਂ ਕਿਸਾਨ ਜਥੇਬੰਦੀਆਂ ਦੇ ਖਿਲਾਫ। ਇਹਨਾਂ ਕਿਸਾਨ ਜਥੇਬੰਦੀਆਂ ਤਾਂ ਨਹੀਂ ਕਹੂੰਗਾ, ਪੰਜਾਬ ਨੂੰ ਬਰਬਾਦ ਕਰਾਉਣ ਦੀਆਂ ਜਿਹੜੀਆਂ ਏਜੰਸੀਆਂ ਨੇ ਇਹਨਾਂ ਦੇ ਖਿਲਾਫ ਉਦਘੋਸ਼ ਲਗਾਉਣ ਦਾ ਟਾਈਮ ਆ ਗਿਆ। ਅਗਰ ਪੰਜਾਬ ਬਚਾਉਣਾ ਤਾਂ ਕਿਸਾਨ ਜਥੇਬੰਦੀਆਂ ਇਹ ਭਜਾਣੀਆਂ ਪੈਣਗੀਆਂ। ਜੋ ਹਾਲਾਤ ਪੰਜਾਬ ਦੇ ਕੀਤੇ ਹੋਏ ਨੇ, ਜੋ ਪੰਜਾਬ ਹਾਲਾਤ ਦੇ ਕੀਤੇ ਹੋਏ ਨੇ, ਸਾਨੂੰ ਤਾਂ ਦੇਸ਼ ਦੇ ਨਾਲੋਂ ਹੀ ਅਲੱਗ ਕਰ ਦਿੱਤਾ ਗਿਆ। ਸਾਨੂੰ ਪੰਜਾਬ ਨੂੰ ਦਿੱਲੀ ਹਰਿਆਣੇ ਤੋਂ ਹੀ ਅਲੱਗ ਕਰਕੇ ਸਾਨੂੰ ਬਿਠਾ ਦਿੱਤਾ ਗਿਆ। ਦਿੱਲੀ ਜਾਣਾ ਹੋਵੇ ਨਾ ਤਾਂ ਦੋ ਦੋ ਘੰਟੇ ਸਾਨੂੰ ਜਾਮ ਦਾ ਸਾਹਮਣਾ ਕਰਨਾ ਪੈਂਦਾ। ਕਿੰਨਾ ਕਰਕੇ? ਇਹਨਾਂ ਕਿਸਾਨ ਜਥੇਬੰਦੀਆਂ ਕਰਕੇ। ਇਹਨਾਂ ਦੇ ਵਪਾਰ ਤਾਂ ਚੱਲਦੇ ਨੇ, ਇਹਨਾਂ ਦੀ ਤਾਂ ਖੇਤੀ ਚੱਲਦੀ ਹੈ। ਕਿਆ ਕਿਸੇ ਕਿਸਾਨ ਜਥੇਬੰਦੀ ਨੇ ਕਿਸਾਨ ਸਰਕਾਰਾਂ ਤੋਂ ਤੰਗ ਆ ਕੇ ਆਪਣੀ ਖੇਤੀ ਤਬਾਹ ਕੀਤੀ ਜਾਂ ਆਪਣੀ ਖੜੀ ਫਸਲ ਤੇ ਹਲ ਚਲਾਇਆ? ਨਹੀਂ, ਪਰ ਉਹ ਤੁਹਾਡੀ ਦੁਕਾਨਾਂ ਬੰਦ ਕਰਾ ਰਹੇ ਨੇ। ਕੀ ਕਹਿ ਰਹੇ ਨੇ? ਅੱਜ ਤੁਹਾਨੂੰ ਪੀਣ ਨੂੰ ਦੁੱਧ ਨਹੀਂ ਮਿਲੂਗਾ। ਕੀ ਕਹਿ ਰਹੇ ਨੇ ਭਾਈ ਸਾਹਿਬ? ਕੀ ਕਹਿ ਰਹੇ ਨੇ ਤੁਹਾਨੂੰ ਪਤਾ ਅੱਜ ਕੀ ਕਹਿ ਰਹੇ ਨੇ? ਵੀ ਤੁਹਾਡੇ ਬੱਚਿਆਂ ਨੂੰ ਅੱਜ ਪੀਣ ਨੂੰ ਦੁੱਧ ਨਹੀਂ ਦਿੱਤਾ ਜਾਊਗਾ, ਤੁਹਾਡੇ ਘਰ 'ਚ ਸਬਜ਼ੀ ਨਹੀਂ ਦਿੱਤੀ ਜਾਊਗੀ ਖਾਣ ਨੂੰ। ਇਹ ਕਿਹੜੀ ਤਾਨਾਸ਼ਾਹੀ ਹੋਗੀ? ਇਹ ਕਿਹੜੀ ਹਿਟਲਰਸ਼ਾਹੀ ਹੋਗੀ? ਦੱਸੋ। ਕੱਲ ਨੂੰ ਤਾਂ ਕਹਿਣਗੇ ਅਗਰ ਤੁਸੀਂ ਦੁਕਾਨ ਖੋਲ੍ਹਣੀ ਹੈ ਤੁਹਾਨੂੰ ਸਾਨੂੰ ਟੈਕਸ ਦੇਣਾ ਪਏਗਾ, ਅਗਰ ਤੁਸੀਂ ਕਾਰਖਾਨਾ ਚਲਾਉਣਾ ਤੁਹਾਨੂੰ ਸਾਨੂੰ ਮਹੀਨਾ ਦੇਣਾ ਪਏਗਾ। ਕਿੱਥੇ ਖੜੀ ਸਰਕਾਰਾਂ? ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਜ਼ਿੰਮੇਦਾਰ ਮੰਨਦਾ, ਉੱਥੇ ਹੀ ਮੈਂ ਕੇਂਦਰ ਸਰਕਾਰ ਨੂੰ ਵੀ ਜ਼ਿੰਮੇਦਾਰ ਮੰਨਦਾ। ਕਿਉਂ ਨਹੀਂ ਇਹਨਾਂ ਨੂੰ ਨੱਥ ਪਾਉਂਦੇ? ਕਿਆ ਹੁਣ ਸਾਨੂੰ ਵੀ ਪੰਜਾਬ ਬੰਦ ਕਰਾਉਣਾ ਪਏਗਾ? ਕਿਆ ਸ਼ਹਿਰੀ ਵਰਗ ਨੂੰ, ਵਪਾਰੀ ਵਰਗ ਨੂੰ, ਦੁਕਾਨਦਾਰ ਨੂੰ, ਸ਼ਹਿਰ ਦੇ ਰਹਿਣ ਵਾਲੇ ਹਰ ਵਰਗ ਨੂੰ ਕਿਆ ਹੁਣ ਸਾਨੂੰ ਵੀ ਮਿਲ ਕੇ ਪੰਜਾਬ ਬੰਦ ਕਰਾਉਣਾ ਪਏਗਾ? ਇਹਨਾਂ ਦੇ ਖਿਲਾਫ ਸਾਨੂੰ ਆਪਣੀ ਆਵਾਜ਼ ਬੁਲੰਦ ਕਰਨੀ ਪਏਗੀ। ਬਿਲਕੁਲ ਸਾਫ਼ ਕਹਿਣਾ ਚਾਹੁੰਦਾ ਮੈਂ, ਅਗਰ ਸਰਕਾਰਾਂ ਨੇ ਇਹਨਾਂ ਨੂੰ ਨੱਥ ਨਾ ਪਾਈ, ਮੈਂ ਬਿਲਕੁਲ ਸਾਫ਼ ਕਹਿ ਰਿਹਾ, ਅਗਰ ਸਰਕਾਰਾਂ ਨੇ ਇਹਨਾਂ ਨੂੰ ਨੱਥ ਨਾ ਪਾਈ ਤਾਂ ਹਿੰਦੂ ਜਾਗੋ ਕੋਰ ਕਮੇਟੀ, ਸ਼ਹਿਰੀ ਜਾਗੋ ਕੋਰ ਕਮੇਟੀ ਇਹਨਾਂ ਦੇ ਖਿਲਾਫ ਬੜੇ ਸੰਘਰਸ਼ ਦਾ ਐਲਾਨ ਕਰੇਗੀ, ਤਾਂ ਪੰਜਾਬ ਬੰਦ ਕਰਾਏਗੀ। ਮੈਂ ਸਾਫ਼ ਕਹਿ ਰਿਹਾ ਸਰਕਾਰਾਂ ਨੂੰ ਵੀ ਇਹਨਾਂ ਨੂੰ ਨੱਥ ਪਾਓ। ਅੱਜ ਤਾਂ ਇਹਨਾਂ ਨੇ ਕਿਹਾ ਤਾਂ ਤੁਹਾਡੇ ਬੱਚਿਆਂ ਨੂੰ ਦੁੱਧ ਪੀਣ ਨਹੀਂ ਦਿੱਤਾ ਜਾਏਗਾ ਸਵੇਰੇ, ਤੁਹਾਡੇ ਘਰ ਸਬਜ਼ੀ ਨਹੀਂ ਦੇਣ ਦਿੱਤੀ ਜਾਏਗੀ, ਤੁਹਾਡੇ ਰਸਤੇ ਬੰਦ ਕਰ ਦਿੱਤੇ ਜਾਣਗੇ। ਕੱਲ੍ਹ ਨੂੰ ਤਾਂ ਇਹ ਕਹਿ ਦੇਣਗੇ ਦੁਕਾਨ ਖੋਲ੍ਹਣੀ ਹੈ, ਸਾਨੂੰ ਇੱਥੇ ਟੈਕਸ ਦੇ ਕੇ ਜਾਓ ਮਹੀਨੇ ਦਾ, ਤੁਸੀਂ ਫੈਕਟਰੀ ਚਲਾਣੀ ਹੈ ਸਾਨੂੰ ਮਹੀਨੇ ਦਾ ਟੈਕਸ ਦੇ ਕੇ ਜਾਓ। ਇਹ ਕਿਹੜੀ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ? ਇਹ ਸੋਚਣ ਦੀ ਗੱਲ ਹੈ। ਮੈਂ ਸ਼ਹਿਰ ਵਰਗ ਨੂੰ ਕਹਾਂਗਾ, ਆਓ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਾਂਗਾ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਜਿਹੜੇ ਚਾਹੁੰਦੇ ਨੇ ਅਸੀਂ ਸੁੱਖ ਸਾਂਦ ਨਾਲ ਆਪਣਾ ਘਰ-ਬਾਰ ਚਲਾ ਸਕੀਏ, ਆਪਣਾ ਕਾਰੋਬਾਰ ਚਲਾ ਸਕੀਏ। ਕਿਸੇ ਨੇ ਕਿਤੇ ਹਸਪੀਟਲ ਜਾਣਾ, ਕਿਸੇ ਨੇ ਦਵਾਈ ਲੈਣੀ, ਕਿਸੇ ਨੇ ਦੂਸਰੇ ਸ਼ਹਿਰ ਜਾਣਾ, ਕਿਸੇ ਦੇ ਘਰੇ ਮੌਤ ਹੋ ਗਈ ਹੈ, ਕਿਆ ਅਸੀਂ ਆਪਣੇ ਘਰ ਜਾਣ ਵਾਸਤੇ ਵੀ ਇਹਨਾਂ ਤੋਂ ਪਰਮਿਸ਼ਨ ਲਵਾਂਗੇ?
ਅੱਜ ਕਈ ਦਿਨ ਹਾਦਸੇ ਹੋਏ ਨੇ, ਲੋਕ ਕਿਸੇ ਦੇ ਕਿਸੇ ਦੇ ਭਤੀਜੇ ਦੀ ਡੈਥ ਹੋਈ ਹੈ, ਪਟਿਆਲੇ ਜਾਣ ਨੂੰ ਫਿਰਦਾ ਪਿਆ, ਮਿੰਨਤਾਂ ਕਰਦਾ ਪਿਆ ਇਹਨਾਂ ਦੀਆਂ ਵੀ ਮੈਨੂੰ ਜਾ ਲੈਣ ਦਿਓ, ਮੇਰੇ ਸਤਾਰਾਂ ਸਾਲ ਦੇ ਭਤੀਜੇ ਦੀ ਡੈਥ ਹੋ ਗਈ ਹੈ। ਜੋ ਸ਼ਹਿਰ ਵਰਗਿਆਂ ਨੇ ਅੱਜ ਇਹਨਾਂ ਦਾ ਵਿਰੋਧ ਕੀਤਾ, ਮੈਂ ਬਿਲਕੁਲ ਸਰਾਹਨੀय ਕਦਮ ਕਹਾਂਗਾ। ਸਾਡੇ ਲੁਧਿਆਣੇ ਸ਼ਹਿਰ 'ਚ ਵੀ ਆਏ ਨੇ, ਚੌੜੇ ਬਾਜ਼ਾਰ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਬਿਲਕੁਲ ਧੱਕੇ ਮਾਰ ਕੇ ਭਜਾ ਦਿੱਤਾ। ਹੋਰ ਸ਼ਹਿਰਾਂ 'ਚ ਵੀ ਇਦਾਂ ਹੀ ਹੋਇਆ, ਲੋਕਾਂ ਨੇ ਇਹਨਾਂ ਨੂੰ ਲਾਹਨਤਾਂ ਪਾਈਆਂ, ਲਾਹਨਤਾਂ, ਕਹਿੰਦੇ ਲਾਹਨਤਾਂ ਤੁਹਾਡਾ ਕੱਖ ਨਾ ਰਵੇ, ਇਹ ਸ਼ਬਦ ਤੱਕ ਯੂਜ਼ ਕੀਤੇ ਗਏ ਨੇ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਾਂਗਾ, ਸਾਰੇ ਜਥੇਬੰਦੀਆਂ ਨੂੰ ਕਹਿਣਾ ਚਾਹੂੰਗਾ, ਆਪਣੇ ਆਪਣੀ ਜਥੇਬੰਦੀ ਤੋਂ ਉੱਪਰ ਉੱਠ ਕੇ ਇਹਨਾਂ ਦੇ ਖਿਲਾਫ ਸੰਘਰਸ਼ ਦਾ ਐਲਾਨ ਕਰੀਏ। ਆਓ ਪੰਜਾਬ ਬੰਦ ਦੀ ਅਸੀਂ ਵੀ ਕਾਲ ਦਈਏ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।